ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਹ ਖਬਰ ਉਹਨਾਂ ਵਿਦਿਆਰਥੀਆਂ ਤੇ ਲੋਕਾਂ ਲਈ ਜ਼ਰੂਰੀ ਹੈ ਜਿਹੜੇ ਕੈਨੇਡਾ ਜਾਣ ਦੇ ਇੱਛੁਕ ਨੇ। ਜਸਟਨ ਟਰੂਡੋ, ਜੋ ਪ੍ਰਧਾਨ ਮੰਤਰੀ ਨੇ ਕੈਨੇਡਾ ਦੇ, ਉਹਨਾਂ ਨੇ ਇੱਕ ਟਵੀਟ ਕੀਤਾ ਹੈ। ਟਵੀਟ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਉਹ ਹੁਣ ਪੈਂਤੀ ਪਰਸੈਂਟ ਦੀ ਜਿਹੜੀ ਕਟੌਤੀ ਆ ਸਟੂਡੈਂਟ ਵੀਜ਼ਿਆਂ ਦੇ ਵਿੱਚ ਕਰਨ ਜਾ ਰਹੇ ਨੇ। ਭਾਵ ਜੇ ਸੌ ਵਿਦਿਆਰਥੀ ਤੇ ਆਇਲਸ ਦਾ ਟੈਸਟ ਪਾਸ ਕਰਦਾ ਹੈ ਤਾਂ ਸੌ ਅਰਜ਼ੀਆਂ ਲੱਗਦੀਆਂ ਨੇ, ਉਹਦੇ ਵਿੱਚੋਂ ਪੈਂਤੀ ਪਰਸੈਂਟ ਵਿਦਿਆਰਥੀਆਂ ਨੂੰ, ਭਾਵ ਪੈਂਤੀ ਵਿਦਿਆਰਥੀਆਂ ਨੂੰ ਹੀ ਮੌਕਾ ਮਿਲੇਗਾ ਬਾਹਰ ਜਾਣ ਦਾ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਵਾਰ ਪੈਂਤੀ ਪਰਸੈਂਟ ਕਰ ਰਹੇ ਹਾਂ, ਇਸ ਤੋਂ ਬਾਅਦ ਅਸੀਂ ਇਸ ਨੂੰ ਦਸ ਪਰਸੈਂਟ ਹੋਰ ਘਟਾ ਕੇ ਪੰਤਾਲੀ ਪਰਸੈਂਟ ਤੱਕ ਲੈ ਜਾਵਾਂਗੇ। ਇਸ ਤੋਂ ਇੱਕ ਹੋਰ ਵੀ ਵੱਡੀ ਗੱਲ ਸਾਹਮਣੇ ਆ ਰਹੀ ਹੈ। ਉਹ ਗੱਲ ਕੀ ਹੈ ਕਿ ਜਸਟਨ ਟਰੂਡੋ ਨੇ ਕਿਹਾ ਹੈ ਕਿ ਤੁਹਾਨੂੰ ਆਇਲਸ ਦੋ ਵਾਰ ਕਰਨੀ ਪਏਗੀ। ਪਹਿਲਾਂ ਤਾਂ ਤੁਸੀਂ ਇੱਥੋਂ ਆਇਲਸ ਕਰਕੇ ਪਾਸ ਕਰਕੇ ਬਾਹਰ ਜਾਓਗੇ, ਉਸ ਤੋਂ ਬਾਅਦ ਜਦੋਂ ਤੁਸੀਂ ਪੋਸਟ ਗ੍ਰੈਜੂਏਸ਼ਨ ਕਰਨੀ ਹੈ, ਤੁਹਾਨੂੰ ਇੱਕ ਵਾਰ ਫਿਰ ਤੋਂ ਆਇਲਸ ਦਾ ਟੈਸਟ ਜਿਹੜਾ ਉਹ ਪਾਸ ਕਰਨਾ ਪਏਗਾ। ਔਰ ਜਿਹੜੇ ਟੈਂਪਰੇਰੀ ਰੈਜ਼ੀਡੈਂਟਸ ਨੇ, ਉਹਨਾਂ ਵਾਸਤੇ ਵੀ ਬਹੁਤ ਸਖਤ ਕਾਨੂੰਨ ਕੈਨੇਡਾ ਸਰਕਾਰ ਵੱਲੋਂ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਪੈਂਤੀ ਪਰਸੈਂਟ ਦੀ ਕਟੌਤੀ ਕੀਤੀ ਗਈ ਹੈ, ਦਸ ਪਰਸੈਂਟ ਪਹਿਲਾਂ ਹੀ ਕਟੌਤੀ ਚੱਲ ਰਹੀ ਸੀ ਤੇ ਕੈਨੇਡਾ ਦੇ ਜਿਹੜੇ ਕਾਨੂੰਨ ਨੇ ਉਹ ਪਹਿਲਾਂ ਹੀ ਬਹੁਤ ਸਖਤ ਸੀ ਔਰ ਵੀਜ਼ਾ ਲੈਣ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਲੋਕਾਂ ਨੂੰ ਜਾਂ ਸਟੂਡੈਂਟਸ ਨੂੰ ਕਰਨਾ ਪੈਂਦਾ ਸੀਗਾ, ਉਹ ਹੁਣ ਹੋਰ ਵੱਧ ਚੁੱਕਿਆ ਹੈ। ਹੁਣ ਬ- ਬੋਝ ਪਏਗਾ, ਕਿਉਂਕਿ ਪਹਿਲਾਂ ਆਇਲਸ ਇੱਥੇ ਕਰਦੇ ਨੇ ਬੱਚੇ, ਤਿਆਰੀ ਕਰਦੇ ਨੇ, ਕੋਈ ਛੇ ਮਹੀਨੇ, ਕੋਈ ਸਾਲ ਤਿਆਰੀ ਕਰਦਾ ਹੈ। ਉਸ ਤੋਂ ਬਾਅਦ ਉਹ ਇੱਕ ਵਾਰ ਪੇਪਰ ਕਲੀਅਰ ਕਰਕੇ ਬਾਹਰ ਚਲਾ ਜਾਂਦਾ ਹੈ, ਪਰ ਉਸ ਤੋਂ ਬਾਅਦ ਹੁਣ ਉਸ ਨੂੰ ਦੁਬਾਰਾ ਆਇਲਸ ਉੱਥੇ ਵੀ ਕਰਨੀ ਪਿਆ ਕਰੇਗੀ, ਕਿਉਂਕਿ ਪੋਸਟ ਗ੍ਰੈਜੂਏਸ਼ਨ ਕਰਨ ਲਈ ਉਸ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਆਇਲਸ ਪੇਪਰ ਹੈ ਉਹ ਦੁਬਾਰਾ ਦੇਣਾ ਪਵੇਗਾ। ਤੇ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਹੈ ਕਿ ਪੈਂਤੀ ਪਰਸੈਂਟ ਦੀ ਕਟੌਤੀ ਕਰਕੇ ਹੁਣ ਅੱਗੇ ਅਸੀਂ ਦਸ ਪਰਸੈਂਟ ਦੀ ਕਟੌਤੀ ਜਿਹੜੀ ਹੈ ਉਹ ਹੋਰ ਕਰਾਂਗੇ।